NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਪੰਜਾਬ ਪੁਲਿਸ ਦੇ ਵਿੱਚ ਨੌਕਰੀ ਕਰਦੇ ਗੁਰਕੀਰਤ ਸਿੰਘ ਮਾਂਗਟ ਬੀਤੀ 27 ਅਪ੍ਰੈਲ ਨੂੰ ਗੁਰੂ ਚਰਨਾਂ ਵਿੱਚ ਜਾ ਬਿਰਾਜੇ ਹਨ। ਉਹਨਾਂ ਦੀ ਬੇਵਕਤੀ ਮੌਤ ਨੇ ਮਾਂਗਟ ਪਰਿਵਾਰ ਅਤੇ ਉਹਨਾਂ ਦੇ ਦੋਸਤਾਂ ਮਿੱਤਰਾਂ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਗੁਰਕੀਰਤ ਸਿੰਘ ਮਾਂਗਟ ਬੜੇ ਹੋਣਹਾਰ ਵਿਦਿਆਰਥੀ ਅਤੇ ਹਾਕੀ ਦੇ ਵਧੀਆ ਖਿਡਾਰੀ ਸਨ। ਉਹਨਾਂ ਦੇ ਪਿਤਾ ਪ੍ਰਿਥੀਪਾਲ ਸਿੰਘ ਹਾਕੀ ਦੇ ਆਪਣੇ ਸਮੇਂ ਦੇ ਵਧੀਆ ਕੌਮੀ ਪੱਧਰ ਦੇ ਖਿਡਾਰੀ ਸਨ, ਜਦਕਿ ਉਹਨਾਂ ਦੇ ਦਾਦਾ ਚੰਦ ਸਿੰਘ ਜੋ ਹਾਕੀ ਦੇ ਬਹੁਤ ਹੀ ਵਧੀਆ ਕੋਚ ਅਤੇ ਹਾਕੀ ਖਿਡਾਰੀ ਸਨ। ਉਹਨਾਂ ਨੇ ਰਾਮਪੁਰ ਸਕੂਲ ਵਿੱਚ ਸਿੱਖਿਆ ਦੇ ਖੇਤਰ ਵਿੱਚ ਸੇਵਾ ਕਰਦਿਆਂ ਆਪਣੀ ਕੋਚਿੰਗ ਸਦਕਾ ਕਈ ਨਾਮੀ ਹਾਕੀ ਖਿਡਾਰੀ ਪੈਦਾ ਕੀਤੇ ਹਨ। ਗੁਰਕੀਰਤ ਸਿੰਘ ਨੇ ਲੰਬਾ ਅਰਸਾ ਜਰਖੜ ਹਾਕੀ ਅਕੈਡਮੀ ਵਿੱਚ ਹਾਕੀ ਦੀ ਟ੍ਰੇਨਿੰਗ ਲਈ, ਜਿੱਥੋਂ ਉਹ ਕੌਮੀ ਪੱਧਰ ਤੇ ਹਾਕੀ ਖੇਡਿਆ। ਫਿਰ ਹਾਕੀ ਦੀ ਵਧੀਆ ਖੇਡ ਸਦਕਾ ਉਹਨਾਂ ਨੂੰ ਸਰਕਾਰੀ ਨੌਕਰੀ ਮਿਲੀ। ਅਜੇ ਜ਼ਿੰਦਗੀ ਵਿੱਚ ਉਹਨਾਂ ਨੇ ਹੋਰ ਅੱਗੇ ਵਧਣਾ ਸੀ, ਪਰ ਅਚਨਚੇਤ ਮੌਤ ਦੇ ਜੱਫੇ ਨੇ ਉਸ ਦੀ ਜ਼ਿੰਦਗੀ ਦੀ ਸਾਰੀ ਕਹਾਣੀ ਹੀ ਖਤਮ ਕਰ ਦਿੱਤੀ। ਸਵਰਗੀ ਗੁਰਕੀਰਤ ਸਿੰਘ ਮਾਂਗਟ ਉਰਫ ਗੋਲਡੀ ਦੇ ਨਿਮਿਤ ਪਾਠ ਦਾ ਭੋਗ ਅਤੇ ਅੰਤਿਮ ਅਰਦਾਸ 8 ਮਈ ਦਿਨ ਵੀਰਵਾਰ ਨੂੰ ਗੁਰਦੁਆਰਾ ਭਗਵਾਨਸਰ ਸਾਹਿਬ ਪੱਤੀ ਚੰਦੂ, ਪਿੰਡ ਰਾਮਪੁਰ, ਜ਼ਿਲ੍ਹਾ ਲੁਧਿਆਣਾ ਵਿਖੇ ਦੁਪਹਿਰ 12 ਵਜੇ ਤੋਂ 1 ਵਜੇ ਤੱਕ ਹੋਵੇਗੀ। ਆਪ ਸਭ ਨੂੰ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਣ ਦੀ ਬੇਨਤੀ ਕੀਤੀ ਜਾਂਦੀ ਹੈ।